ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ USA ਨੇ ਕੈਨੇਡਾ ਤੇ tariff ਲਾਤੇ ਤੇ ਕੈਨੇਡਾ ਨੇ ਵੀ ਰਿਵਰਟ ਬੈਕ ਦਿੰਦੇ ਆ ਜਿਹੜਾ ਹੈਗਾ justin trudeau ਨੇ ਵੀ ਘੱਟੋ ਘੱਟ 150 ਬਿਲੀਅਨ ਦੇ tariff ਲਾਤੇ ਉਹਨਾਂ ਤੇ। ਉਹਨੇ ਵੀ 25% tariff ਲਾਤੇ। ਉਹ ਕਹਿੰਦਾ ਵੀ ਜੇ ਤੂੰ ਘੱਟ ਨਹੀਂ ਕਰਨੀ ਤੇ ਘੱਟ ਮੈਂ ਵੀ ਨਹੀਂ ਕਰਨੀ। ਹੁਣ ਮੇਨ ਪ੍ਰੋਬਲਮ ਕਿੱਥੇ ਆਣੀ ਹੈ? ਜੇ 25% USA ਤੋਂ ਸਪਲਾਈ ਆਂਦੀ ਹੈ, ਉੱਤੇ tariff ਲੱਗ ਗਿਆ, ਜਾਂ ਕੈਨੇਡਾ ਤੋਂ ਜਿਹੜੀ ਸਪਲਾਈ ਜਾਂਦੀ ਹੈ, ਉੱਤੇ tariff ਲੱਗ ਪਿਆ। ਅਲਟੀਮੇਟਲੀ ਜਿਹੜੇ ਕੰਜ਼ਿਊਮਰ ਹੈਗੇ, ਜਿਨ੍ਹਾਂ ਨੇ ਚੀਜ਼ਾਂ ਬਾਏ ਕਰਨੀਆਂ, ਬੋਝ ਉਹਨਾਂ ਤੇ ਪੈਣਾ। ਅੱਗੇ ਕੈਨੇਡਾ ਦੀ ਇਕਨੋਮੀ ਦਾ ਇੰਨਾ ਕੁ ਬੁਰਾ ਹਾਲ ਆ ਵੀ ਲੋਕੀ ਕਹਿੰਦੇ ਆ ਵੀ ਸਾਡੇ ਕੋਲ ਘਰਾਂ ਦੇ ਰੈਂਟ ਨਹੀਂ ਦੇ ਰਹੇ ਹੁਣ। ਤੇ ਹੁਣ tariff ਦਾ ਮਤਲਬ ਕੀ ਆ? ਮੈਂ ਐਗਜ਼ਾਮਪਲ ਦੇਣਾ 25% ਦਾ ਹਿਸਾਬ ਕਿਤਾਬ ਕੀ ਆ ਵੀ ਜੇ ਕਿਸੇ ਨੇ 1000 ਦੀ ਗਰੋਸਰੀ ਲੈਣੀ ਆ, ਹਨਾ, ਠੀਕ ਆ, ਤੇ ਹੁਣ ਉਹੀ ਗਰੋਸਰੀ 1250 ਦੀ ਆਇਆ ਕਰੂਗੀ। ਹੁਣ ਪ੍ਰੋਬਲਮ ਇੱਥੇ ਇਹ ਪੈ ਗਈ ਆ ਕਿ ਬੰਦੇ ਕੋਲ ਤਾਂ 1000 ਕੱਢਣ ਦੇ ਪੈਸੇ ਨਹੀਂ, ਉਹ 1250 ਕਿੱਥੇ ਦੇ ਦੂ? ਇਹ ਦੋਨਾਂ ਦੇਸ਼ਾਂ ਦੀ ਲੜਾਈ ਦੇ ਚੱਕਰ ਦੇ ਵਿੱਚ ਇੱਕ ਆਮ ਆਦਮੀ ਜਿਹੜਾ ਹੈਗਾ ਕੰਜ਼ਿਊਮਰ ਭੁਗਤ ਰਿਹਾ ਆ। ਹੁਣ justin trudeau ਕਹਿੰਦਾ ਸਾਡਾ USA ਦੇ ਨਾਲ ਟ੍ਰੇਡ ਸਾਂਝਾ ਆ, ਪਰ ਜੇ USA ਧੱਕਾ ਕਰੂਗਾ ਤੇ ਆਪਾਂ ਵੀ ਨਹੀਂ ਛੱਡਣਾ ਹੈਗਾ। ਤੇ ਉਧਰੋਂ ਜਿਹੜੀ ਘਰਾਂ ਦੀ ਮਾਰਕੀਟ ਹੁਣ ਜਿੰਨੀ ਕ੍ਰੈਸ਼ ਹੋਣੀ ਆ, ਕਿਉਂਕਿ ਸਭ ਤੋਂ ਜ਼ਿਆਦਾ 2025 ਦੇ ਵਿੱਚ ਕੌਂਡੋਜ਼ ਦੀ ਡਿਲੀਵਰੀ ਹੋਣੀ ਸੀਗੀ ਤੇ ਲੋਕਾਂ ਨੇ ਸਟੈਪ ਬੈਕ ਕਰਨੇ ਹੈਗੇ ਆ ਤੇ ਇਹ ਕੌਂਡੋ ਨਹੀਂ ਵਿਕਣੇ ਹੈਗੇ ਤੇ ਹਾਊਸਿੰਗ ਮਾਰਕੀਟ ਬਹੁਤ ਬੁਰੇ ਤਰੀਕੇ ਨਾਲ ਕ੍ਰੈਸ਼ ਹੋਣ ਵਾਲੀ ਆ। ਤੇ ਵੀਰੋ, ਇੱਕ ਗੱਲ ਯਾਦ ਰੱਖਿਓ, ਜਿਹੜੇ ਬੰਦੇ ਪਲਾਨ ਕਰ ਰਹੇ 2025 ਦੇ ਵਿੱਚ ਜਾਂ 2025 ਦੇ ਮਿਡ 'ਚ ਘਰ ਲੈਣਾ, ਵੇਟ ਕਰ ਲਓ, ਕਿਤੇ ਤੁਹਾਡਾ ਜਿਹੜਾ ਹੈਗਾ ਡਾਊਨ ਪੇਮੈਂਟ ਦਿੱਤੀ ਖਤਮ ਨਾ ਹੋ ਜੇ, ਕਿਤੇ ਤੁਹਾਡਾ ਜਿਹੜਾ 1 ਮਿਲੀਅਨ ਦਾ ਘਰ ਆ 6-7 ਲੱਖ ਦਾ ਨਾ ਰਹਿ ਜਾਏ, ਕਿਉਂਕਿ ਇਸ ਟਾਈਮ ਇੰਨਾ ਕੁ ਬੁਰਾ ਹਾਲ ਆ। ਜਿਹੜੇ ਇਨਵੈਸਟਰ ਹੈਗੇ ਆ, ਉਹਨਾਂ ਨੇ ਕੈਨੇਡਾ ਦੇ ਵਿੱਚ ਇਨਵੈਸਟ ਕਰਨਾ ਬਹੁਤ ਘਟਾਤਾ ਹੈਗਾ ਆ। ਹੁਣ ਇੱਥੇ ਬਹੁਤ ਜ਼ਿਆਦਾ ਮਾਰਕੀਟ ਦੇ ਵਿੱਚ ਅਪ ਡਾਊਨ ਆਉਣਾ। ਪਹਿਲੀ ਗੱਲ ਤਾਂ ਸਭ ਤੋਂ ਜ਼ਿਆਦਾ ਹਾਊਸਿੰਗ ਮਾਰਕੀਟ, ਬਹੁਤ ਜ਼ਿਆਦਾ ਜੌਬਾਂ ਜਾ ਰਹੀਆਂ, ਘੱਟੋ ਘੱਟ 1.5 ਲੱਖ ਤੱਕ। ਟਰੱਕਿੰਗ ਦੀ ਮਾਰਕੀਟ ਦੇ ਵਿੱਚ ਸਭ ਤੋਂ ਜ਼ਿਆਦਾ ਇੰਪੈਕਟ ਪੈਣਾ, ਕਿਉਂਕਿ ਲੋਡ ਹੀ ਨਹੀਂ ਮਿਲਣਾ। ਉਹਨਾਂ ਨੇ ਕਹਿਣਾ ਆਪਾਂ ਭੇਜਣਾ ਹੀ ਨਹੀਂ, ਉਹਨਾਂ ਨੇ ਕਹਿਣਾ ਇੰਨਾ tariff ਲਾਤਾ, ਆਪਾਂ ਲੈ ਕੇ ਨਹੀਂ ਜਾਣਾ। ਤੇ ਘੱਟੋ ਘੱਟ 1.5 ਲੱਖ ਤੋਂ 2 ਲੱਖ ਜੌਬਾਂ ਜਾਣੀਆਂ ਹੈਗੀਆਂ ਤੇ ਬੀ ਪ੍ਰਪੇਅਰ, ਕਿਉਂਕਿ ਇਸ ਟਾਈਮ ਕੈਨੇਡਾ ਦਾ ਕਾਫੀ ਮਾੜਾ ਸਮਾਂ ਚੱਲਣਾ ਆ। ਤੇ ਜਿਹੜੇ ਵੀ ਬੰਦੇ ਜਿਹੜੀ ਜੌਬ ਤੇ ਬੈਠੇ ਆ, ਜੇ ਕੋਈ ਇਹ ਸੋਚ ਰਿਹਾ ਵੀ ਮੈਂ ਕੋਈ ਇਨਵੈਸਟਮੈਂਟ ਕਰਨੀ ਆ, ਅੱਜ ਤੱਕ ਰੁਕ ਜਾਓ, ਕਿਉਂਕਿ ਬੈਂਕਾਂ ਦੇ ਵਿੱਚ ਪੈਸਾ ਕੱਢ ਪਿਆ ਰਹਿਣ ਦਿਓ, ਕਿਉਂਕਿ ਕੋਈ ਪਤਾ ਨਹੀਂ ਹੈਗਾ ਇੱਥੇ ਕੀ ਹੋ ਜਾਵੇ। ਤੇ ਇਹ ਵੀ ਹੋ ਸਕਦਾ ਵੀ ਕੈਨੇਡਾ ਖੁਦ ਬੈਂਕਰਪਸੀ ਡਿਕਲੇਅਰ ਕਰ ਦੇਵੇ, ਕਿਉਂਕਿ ਕੈਨੇਡਾ ਦੇ ਉੱਤੇ ਅੱਗੇ ਹੀ 1300 ਬਿਲੀਅਨ ਡਾਲਰ ਦਾ ਕਰਜ਼ਾ ਹੈਗਾ ਤੇ ਹੁਣ ਜਿਸ ਹਿਸਾਬ ਨਾਲ ਇਹ ਚੱਕਰ ਪਿਆ ਆ ਤੇ ਕਰਜ਼ਾ ਵਧਣਾ ਹੀ ਹੈਗਾ। ਤੇ ਕਰਜ਼ਾ ਵਧਣ ਦੇ ਕਰਕੇ ਕਿ ਜਿਹੜੀਆਂ ਗਵਰਨਮੈਂਟਾਂ ਜਿਹੜੀਆਂ ਹੈਗੀਆਂ ਆ, ਸਟੇ ਨਹੀਂ ਕਰ ਸਕਦੀਆਂ ਐਡੇ ਵੱਡੇ ਆਪਣੇ ਕਰਜ਼ੇ ਨੂੰ ਲੈ ਕੇ। ਚਲੋ, ਇਹ ਤਾਂ ਹੈਗਾ ਆ ਵੀ ਜੋ ਵੀ ਹੋਊਗਾ ਵਕਤ ਹੀ ਦੱਸੂਗਾ, ਪਰ ਜਿਸ ਹਿਸਾਬ ਨਾਲ ਚੱਕਰ ਪਿਆ ਹੋਇਆ ਆ ਵੀ ਕੈਨੇਡਾ ਦੇ ਵਿੱਚ ਬਹੁਤ ਮਾੜਾ ਟਾਈਮ ਆਉਣ ਵਾਲਾ ਆ। ਪਰ ਹਾਂ, ਜਿਹੜਾ justin trudeau ਨੇ ਸਟੈਂਡ ਲਿਆ ਹੈਗਾ ਝੁਕਣ ਦੀ ਬਜਾਏ ਠੋਕ ਕੇ, ਚਲੋ ਠੀਕ ਆ, ਉੱਥੇ ਗਏ, ਨੈਗੋਸੀਏਸ਼ਨ ਕਰ ਗਏ, ਉਹ ਆਪਣੇ ਟਰੰਪ ਨੇ ਨੈਗੋਸੀਏਸ਼ਨ ਨਹੀਂ ਕੀਤੀ, ਪਰ ਹੁਣ ਜਿਹੜਾ ਉਹਨੇ tariff ਲਾਏ ਹੈਗੇ ਆ justin trudeau ਨੇ, ਆਪਾਂ ਨੂੰ ਉਹਦੇ ਨਾਲ ਖੜਾ ਹੋਣਾ ਚਾਹੀਦਾ ਆ।
ਪਰ ਇਹਦੇ ਨਾਲ ਜੇ ਤੁਸੀਂ ਇਹ ਕਹੋਗੇ ਕਿ ਜੇ ਤੁਹਾਡਾ ਖਰਚਾ ਜਾਂ ਪਾਕਟ ਮਨੀ, ਜਿਹੜੀ ਤੁਸੀਂ ਸੇਵਿੰਗ ਮਨੀ ਹੈਗੀ ਆ, ਉਹ ਵਧਣੀ ਹੈਗੀ, ਉਹ ਵਧਣੀ ਨਹੀਂ ਹੈਗੀ, ਉਹ ਘਟਣੀ ਹੈਗੀ ਆ, ਕਿਉਂਕਿ ਚੀਜ਼ਾਂ ਬਹੁਤ ਜ਼ਿਆਦਾ ਮਹਿੰਗੀਆਂ ਹੋ ਰਹੀਆਂ ਆ। ਹੁਣ ਓਬਵੀਅਸਲੀ ਗੱਲ ਆ ਭਈ ਜੇ ਕਿਸੇ ਚੀਜ਼ ਦੇ ਉੱਤੇ 25% tariff ਲੱਗ ਗਿਆ, ਜੇ ਜਿਹੜੀ ਚੀਜ਼ ਸਾਨੂੰ 1000 ਦੀ ਥਾਂ ਤੇ 1250 ਦੀ ਆ ਰਹੀ ਆ, ਤੇ 1250 ਦੀ ਤਾਂ 1300 ਦੀ ਜਾਂ 1350 ਦੀ ਵਿਕ ਰਹੀ ਆ, ਤੇ ਜਿਹੜੀ ਚੀਜ਼ 1000 ਤੋਂ 1300 ਤੇ ਆ ਗਈ, $300 ਦਾ ਨੁਕਸਾਨ ਹੋ ਗਿਆ। ਉਹੀ ਤੁਸੀਂ ਤੇਲ ਨੂੰ ਲੈ ਲਓ, ਉਹੀ ਤੁਸੀਂ ਇੰਡਸਟਰੀ ਨੂੰ ਲੈ ਲਓ, ਇਹ ਵਧਣਾ ਹੀ ਵਧਣਾ ਹੈ। ਇਹ ਜਿਹੜਾ ਆਪਣੇ ਟਰੰਪ ਨੇ ਪੰਗਾ ਪਾਇਆ ਹੋਇਆ ਆ, ਇਹ ਹੁਣ ਨਾ ਉਹਨੇ ਪਿੱਛੇ ਹਟਣਾ, ਕਿਉਂਕਿ ਤੁਹਾਨੂੰ ਪਤਾ ਹੀ ਆ ਟਰੰਪ ਦਾ ਨੇਚਰ ਕਿੱਦਾਂ ਦਾ, ਤੇ ਨਾ ਹੁਣ ਕੈਨੇਡਾ ਨੇ ਬੈਕ ਸਟੈਪ ਕਰਨਾ ਹੈਗਾ ਆ। ਪਰ ਦੇਖੋ ਹੁਣ ਕੀ ਹੁੰਦਾ ਕੀ ਨਹੀਂ, ਇਹ ਤਾਂ ਵਕਤ ਹੀ ਦੱਸੂਗਾ। ਬਾਕੀ ਇਦਾਂ ਦੀਆਂ ਇਨਫੋਰਮੇਸ਼ਨ ਦੀਆਂ ਵੀਡੀਓ ਲੈ ਕੇ ਹਾਜ਼ਰ ਹੁੰਨੇ ਆ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਤੁਹਾਡੇ ਤੋਂ ਜਿਹੜੀ ਅਪਡੇਟ ਆ ਜਲਦੀ ਤੋਂ ਜਲਦੀ ਪਹੁੰਚ ਸਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਫਿਰ ਮਿਲਦੇ ਆ ਅਗਲੀ ਵੀਡੀਓ 'ਚ।